ਦੁੱਖ ਜ਼ਿੰਦਗੀ ਤੇ ਭਾਰੇ, ਸਭ ਪਾਸਿਆਂ ਤੋਂ ਹਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁੱਖ ਜ਼ਿੰਦਗੀ ਤੇ ਭਾਰੇ, ਸਭ ਪਾਸਿਆਂ ਤੋਂ ਹਾਰੇ। ਦਾਤਾ ਜੀ ਮਿਹਰ ਕਰੋ, ਦਾਤਾ ਜੀ ਮਿਹਰ ਕਰੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਡਾਕਟਰ ਸੁਮਿਤਾ ਸੋਫਤ ਅੱਜ ਪਿੰਡ ਅੱਤੋਵਾਲ ਆਏ ਆ, ਆਪਾਂ ਟੀਮ ਨਾਲ ਆਏ ਆ ਸਾਰੇ। ਜ- ਇਹ ਜੇ ਦੇਖ ਰਹੇ ਹੋ ਤੁਸੀਂ ਕਿ ਸਾਰਾ ਜਿਹੜਾ ਏਰੀਆ ਕੱਟ ਆਫ ਹੋ ਗਿਆ ਫਲੱਡ ਦੇ ਨਾਲ, ਇੱਥੇ ਸਾਰਾ ਥੱਲੇ ਜੀਰੀ ਲੱਗੀ ਹੋਈ ਹੈ। ਸੋ ਅਸੀਂ ਜਿਹੜੇ ਵੀ ਪੀੜਿਤ ਪਰਿਵਾਰ ਹੈ ਇਸ ਪਿੰਡ ਦੇ ਤੇ ਆਲੇ ਦੁਆਲੇ ਜਿੰਨੇ ਵੀ ਪਿੰਡ ਹੈ, ਉਹਨਾਂ ਦੀ ਸੇਵਾ ਵਾਸਤੇ ਆਏ ਆ ਤੇ ਜਿਹੜੇ ਨੈਸੈਸਰੀ ਆਈਟਮਸ ਹੈ, ਟਾਰਚਾਂ, ਲਾਈਟਾਂ, ਦਵਾਈਆਂ, ਅਹ ਜਿਹੜੀ ਲੇਡੀਜ਼ ਦੇ ਪਰਸਨਲ ਆਈਟਮਸ ਹੈ, ਪਾਣੀ, ਅਮ, ਸਾਬਣ, ਸੈਨੀਟਾਈਜ਼ਰ, ਤੌਲੀਏ, ਬੱਚਿਆਂ ਵਾਸਤੇ ਸਮਾਨ, ਉਹ ਸਾਰਾ ਉਹਨਾਂ ਦੀ ਮਦਦ ਕਰਨ ਆਏ ਆ। ਨਾਲ ਹੀ ਨਾਲ ਉਹਨਾਂ ਨੂੰ ਗਾਈਡ ਕਰਨ ਆਏ ਆ ਕਿ ਅੱਗੇ ਜਦ ਪਾਣੀ ਸੁੱਕੇਗਾ ਤਾਂ ਕਿਵੇਂ ਡਿਜ਼ੀਜ਼ਸ, ਜਿਹੜੀ ਬਿਮਾਰੀਆਂ, ਉਹਨਾਂ ਨੂੰ ਪ੍ਰੀਵੈਂਟ ਕਰਨਾ ਹੈ।
ਮਿਹਰ ਕਰੋ ਦਾਤਾ ਜੀ, ਮਿਹਰ ਕਰੋ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਈ ਹਟਕੋਰੇ ਆਉਂਦੇ ਨੇ ਸਾਡੀਆਂ ਸਾਹਾਂ 'ਚ, ਔਕੜਾਂ ਅੜੀਆਂ ਆਉਂਦੀਆਂ ਨੇ ਸਾਡੇ ਰਾਹਾਂ।
ਜੋ ਕਰ ਸਕਦੇ ਸੀ doctor Sahib, I think ਸੱਤ ਅੱਠ ਗੱਡੀਆਂ ਨਾਲ ਲੈ ਕੇ ਆਏ ਹੈ ਔਰ ਪੂਰੀ ਟੀਮ ਲਾ ਕੇ ਪਹਿਲਾਂ ਢਾਣੀ ਨੱਥਾ ਸਿੰਘ ਔਰ ਆਤੂ ਵਾਲੇ ਗਏ ਹੈ, ਨੈਕਸਟ ਇਹਨਾਂ ਬਚਨ ਸਿੰਘ ਵਾਲੀ ਢਾਣੀ ਜਾਣਾ। ਇਸ ਤੋਂ ਵੱਡਾ ਕੁਝ ਨਹੀਂ ਹੈ ਔਰ ਸਾਰੀ ਜ਼ਿੰਦਗੀ ਪੂਰਾ ਜਲਾਲਾਬਾਦ ਇਹਨਾਂ ਦਾ ਨਹੀਂ ਹੋਊਗਾ ਡਾਕਟਰ ਸਾਹਿਬ ਦਾ। ਜੋ ਅਸੀਂ ਕਰ ਸਕਦੇ ਹਾਂ ਡਾਕਟਰ ਸਾਹਿਬ ਲਈ, ਕਦੇ ਮੌਕਾ ਮਿਲੇ ਤਾਂ ਜ਼ਰੂਰ ਕਰਾਂਗੇ। ਇਸ ਸਮੇਂ ਇੱਕ ਇੱਕ ਬੰਦਾ ਜਿਹੜਾ ਆਪਦੇ ਦਿਲ 'ਚ ਸੋਚਦਾ ਵੀ ਅਸੀਂ ਮਦਦ ਕਰਨੀ, ਉਹਦਾ ਵੀ ਧੰਨਵਾਦ ਹੈ। ਬਟ ਜਿਹੜਾ ਫਿਜ਼ੀਕਲੀ ਤਿੰਨ ਸੌ ਢਾਈ ਸੌ ਕਿਲੋਮੀਟਰ ਤੋਂ ਦੂਰ ਆ ਕੇ ਆਵਦੀ ਪੂਰੀ ਟੀਮ ਟੀਮ ਲਿਆ ਕੇ, ਡਾਕਟਰ ਤਾਂ ਹੋਰ ਵੀ ਬਹੁਤ ਹੋਣਗੇ, ਪਰ ਸੀਰੀਅਸਲੀ ਮੇਰੀ ਪੂਰੀ ਟੀਮ ਵੱਲੋਂ, ਪੂਰੇ ਜਲਾਲਾਬਾਦ ਵੱਲੋਂ ਡਾਕਟਰ ਸਾਹਿਬ ਦਾ ਹੱਥ ਜੋੜ ਕੇ ਧੰਨਵਾਦ ਹੈ। ਸੋ ਵਾਹਿਗੁਰੂ ਇਹਨਾਂ ਨੂੰ ਹਸਪੀਟਲ ਦਾ ਛੱਡੋ, ਉਸ ਬੁਲੰਦੀਆਂ ਤੇ ਲੈ ਕੇ ਜਾਵੇ, ਸ਼ਾਇਦ ਇਹਨਾਂ ਨੇ ਸੋਚਿਆ ਵੀ ਨਹੀਂ ਹੋਵੇ। ਇਹ ਗੁੱਡ ਵਿਸ਼ਿਜ਼ ਹੈ।
ਆ ਆ।